ਸਾਡੇ ਵੀਰ ਦੇ ਗ੍ਰਹਿ ਵਿਖੇ ਆਪਾਂ ਆਏ ਆ। ਆਪ ਸਭ ਨੂੰ ਮੈਂ ਗੁਰੂ ਸਾਹਿਬ ਦੀ ਬਖਸ਼ੀ ਫਤਿਹ ਅਰਜ਼ ਕਰਦਾ। ਗੱਜ ਕੇ ਬੁਲਾਇਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਖਾਲਸਾ ਜੀ, ਬਹੁਤ ਸਮੇਂ ਲੰਮੇ ਸਮੇਂ ਤੋਂ ਆਪਾਂ ਗੁਲਾਮੀ ਦੀ ਜ਼ਿੰਦਗੀ ਬਸਰ ਕਰ ਰਹੇ ਹਾਂ, ਚਾਹੇ ਮਹਿਸੂਸ ਕਰੀਏ ਜਾਂ ਨਾ ਮਹਿਸੂਸ ਕਰੀਏ। ਪਿੰਜਰਾ ਭਾਵੇਂ ਸੋਨੇ ਦਾ ਹੋਵੇ, ਪਿੰਜਰਾ ਤਾਂ ਪਿੰਜਰਾ ਹੀ ਹੁੰਦਾ ਹੈ। ਸੋ ਜਿਹੜੇ ਪਿੰਜਰੇ ਦੇ ਵਿੱਚ ਸਾਡੇ ਨੌਜਵਾਨ ਘੁੱਟ-ਘੁੱਟ ਕੇ ਅੱਜ ਮਰ ਰਹੇ ਆ, ਕਿਤੇ ਉਹਨਾਂ ਦੀਆਂ ਗੱਲਾਂ ਬਲਵੀਰ ਸਿੰਘ ਭਰਪੂਰ ਸਾਹਿਬ ਨੇ ਕਹੀਆਂ ਸਨ। ਸੋ ਮੈਂ ਇਹ ਬੇਨਤੀ ਕਰਦਾ ਕਿ ਅੱਜ ਜਿਨ੍ਹਾਂ ਨੇ ਅਣਖ ਨੂੰ ਸੋਚ ਕੇ ਸਮਝ ਕੇ ਆਪਣਾ ਮਤਦਾਨ ਕੀਤਾ, ਉਹ ਬੰਦਾ, ਗੁਰੂ ਸਾਹਿਬ ਕਹਿੰਦੇ ਆ ਵਕਤ ਵਿਚਾਰੇ ਸੋ ਬੰਦਾ ਹੋਏ। ਪਹਿਲਾਂ ਵਕਤ ਸੀ, ਤੁਸੀਂ ਵਾਰੀ-ਵਾਰੀ ਸਾਰਿਆਂ ਨੂੰ ਪਰਖ ਲਿਆ। ਉਹਨਾਂ ਨੇ ਕੋਈ ਵੀ ਕਸਰ ਨਹੀਂ ਛੱਡੀ। ਵਿਕਾਸ ਆਪਣੇ ਪਰਿਵਾਰਾਂ ਦਾ ਕੀਤਾ ਹੈ ਤੇ ਵਿਨਾਸ਼ ਸਾਡਾ ਸਿੱਖਾਂ ਦਾ ਕੀਤਾ, ਸਿੱਖ ਕੌਮ ਦਾ ਕੀਤਾ ਹੈ। ਜਵਾਨੀ ਕਿਸਾਨੀ ਦਾ ਕਤਲੇਆਮ ਕੀਤਾ ਹੈ। ਪੰਜਾਬ ਨੂੰ ਉਸ ਢੱਠੀ ਦੇ ਕੰਢੇ ਤੇ ਖੜਾ ਕੀਤਾ ਹੈ ਜਿੱਥੋਂ ਨਿਕਲਣਾ ਬਹੁਤ ਮੁਸ਼ਕਲ ਹੈ। ਪਰ ਇਹ ਜ਼ਰੂਰ ਹੈ ਕਿ ਗੁਰੂਆਂ ਪੀਰਾਂ ਸ਼ਹੀਦਾਂ ਦੀ ਧਰਤੀ ਹੈ, ਇੱਥੇ ਸੂਰਬੀਰ ਯੋਧਿਆਂ ਦੇ ਖੂਨ ਡੁੱਲੇ ਆ। ਜਦੋਂ ਇੱਥੋਂ ਇੱਕ ਇਹੋ ਜਿਹਾ ਹੁਲਾਰਾ ਮਿਲਦਾ ਹੈ, ਫਿਰ ਉਹ ਕਈਆਂ ਜਾਣਿਆਂ ਨੂੰ ਮਲੀਆ ਮੇਟ ਕਰ ਦਿੰਦਾ ਹੈ। ਅੱਜ ਮੈਂ ਦੱਸਣ ਡਿਆ ਹਾਂ ਬਾਪੂ ਜੀ ਨੂੰ, ਮੈਂ ਕਿਹਾ ਜਿਹੜੇ ਏਰੀਏ ਦੇ ਵਿੱਚੋਂ ਆਪਾਂ ਜਾ ਰਹੇ ਹਾਂ, ਇਹ ਉਹ ਸ਼ੇਰਾਂ ਦਾ, ਬੱਬਰ ਸ਼ੇਰਾਂ ਦਾ ਏਰੀਆ ਹੈ। ਇਹ ਜਿੰਨਾ ਚਿਰ ਪਏ ਰਹਿਣ, ਸੁੱਤੇ ਰਹਿਣ, ਭਾਵੇਂ ਉੱਤੋਂ ਦੀ ਜਿੰਨੀਆਂ ਮਰਜ਼ੀ ਗੱਡਾਂ ਲੰਘ ਜਾਣ, ਪਰ ਜਦੋਂ ਇਹ ਉੱਠਦੇ ਆ ਫਿਰ ਇਹ ਕਈਆਂ ਨੂੰ ਮਲੀਆ ਮੇਟ ਕਰ ਦਿੰਦੇ ਆ। ਅੱਜ ਇੱਥੋਂ ਜਿਹੜੀ ਹਵਾ ਚੱਲੀ ਹੈ, ਇਹ ਹੁਣ ਕਦੇ ਵੀ ਨਹੀਂ ਰੁਕਣੀ। ਇਹ ਜਿੰਨਾ ਚਿਰ ਅਸੀਂ ਸਾਡਾ ਤਖਤ ਤੇ ਸਾਡੀ ਗੋਲਕ ਤੇ ਸਾਡੇ ਸਿੰਘ ਆਜ਼ਾਦ ਨਾ ਹੋਏ, ਓਨਾ ਚਿਰ ਇਹ ਲਹਿਰ ਜਿਹੜੀ ਹੈ ਪ੍ਰਚੰਡ ਹੁੰਦੀ ਰਹਿਣੀ ਹੈ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਸਤਿਕਾਰਯੋਗ ਖਾਲਸਾ ਜੀ, ਗੱਲਾਂ ਸੌਖੀਆਂ ਨਹੀਂ ਹੁੰਦੀਆਂ। ਸਾਡੇ ਕੋਲ ਤਖਤ ਆ, ਪਰ ਸਾਡੇ ਤਖਤ ਨੇ ਅੱਜ ਬੰਦੀ ਸਿੰਘ ਆਜ਼ਾਦ ਕਰਾਉਣ ਦੀ ਗੱਲ ਨਹੀਂ ਕੀਤੀ। ਜਿਨ੍ਹਾਂ ਦੇ ਕੋਲ ਤਖਤ ਤੇ ਰਾਜ ਭਾਗ ਹੈ, ਉਹ ਅੱਜ ਕਤਰ ਦੇ ਵਿੱਚੋਂ ਅੱਠ ਸੰਗੀਨ ਜੁਰਮਾਂ ਹੇਠ ਜਿਨ੍ਹਾਂ ਨੂੰ ਫਾਂਸੀ ਹੋਈ ਹੈ, ਉਹ ਅੱਠ ਬੰਦੇ ਛਡਾ ਕੇ ਲੈ ਕੇ ਆਇਆ ਮੋਦੀ। ਕੀ ਅਸੀਂ ਆਪਣੇ ਡਿਬਰੂਗੜ੍ਹ ਚੋਂ ਨਹੀਂ ਛਡਾ ਸਕਦੇ? ਅਸੀਂ ਸਿਰਫ ਕੋਈ ਤਲਵਾਰ ਨਹੀਂ ਚਲਾਉਣੀ, ਕੋਈ ਤੋਪ ਨਹੀਂ ਚਲਾਉਣੀ, ਇੱਕ ਮਤਦਾਨ ਕਰਨਾ ਹੈ। ਅੱਗੇ ਮਤਦਾਨ ਕਰਨ ਲੱਗਿਆ ਕੀ ਹੁੰਦਾ ਸੀ? ਸਾਡੇ ਭਰਾ ਕੋਈ ਪੰਜ ਹਜ਼ਾਰ ਚ, ਕੋਈ ਦਸ ਹਜ਼ਾਰ ਚ ਵੋਟ ਵੇਚ ਦਿੰਦਾ ਸੀ। ਅੱਜ ਵੋਟ ਦੀ ਕੀਮਤ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲੈ ਕੇ ਆ ਸਕਦੀ ਹੈ ਤੇ ਉਹਦੇ ਸਾਥੀਆਂ ਨੂੰ ਬਾਹਰ ਲੈ ਕੇ ਆ ਸਕਦੀ ਹੈ। ਕਿ ਤੁਸੀਂ ਮੈਨੂੰ ਦੱਸੋ, ਆ ਬਾਜੇਕੇ ਸਾਹਿਬ ਦਾ ਡੈਡੀ ਬਾਪੂ ਜੀ ਬੈਠੇ ਆ, ਤੁਸੀਂ ਮੈਨੂੰ ਦੱਸੋ ਇਹ ਐਨ ਐਸ ਏ ਲੱਗਦੀ ਸੀ ਇਹਨਾਂ ਦੇ? ਐਨ ਐਸ ਏ ਉਹਨਾਂ ਦੇ ਲੱਗਣੀ ਸੀ ਜਿਨ੍ਹਾਂ ਜਰਵਾਣਿਆਂ ਨੇ ਸਾਡੀਆਂ ਬੀਬੀਆਂ ਕੋਹ ਕੋਹ ਕੇ ਪੱਤ ਰੋਲੀਆਂ ਸ਼ਹੀਦ ਕੀਤੀਆਂ, ਉਹ ਤਾਂ ਕੁਰਸੀਆਂ ਤੇ ਬੈਠੇ ਆ। ਇਸ ਦੇਸ਼ ਦੇ ਵਿੱਚ ਸਾਡੇ ਵਾਸਤੇ ਕੋਈ ਇਨਸਾਫ ਨਹੀਂ। ਇਨਸਾਫ ਨੂੰ ਛਿੱਕੇ ਟੰਗ ਕੇ ਇਹਨਾਂ ਨੇ ਈਵੀਐਮ ਮਸ਼ੀਨਾਂ ਦੇ ਰਾਹੀਂ ਸਾਡੇ ਨਾਲ ਬਹੁਤ ਧੱਕਾ ਕੀਤਾ ਹੈ। ਅੱਜ ਸੁਚੇਤ ਹੋ ਕੇ ਪਿੰਡ ਪਿੰਡ ਦੇ ਵਿੱਚ ਜਦੋਂ ਮਸ਼ੀਨਾਂ ਆ ਗਈਆਂ, ਰਾਤ ਬਿਸਤਰਾ ਵੀ ਉੱਥੇ ਤੇ ਮੰਜਾ ਵੀ ਉੱਥੇ। ਜਦੋਂ ਜਿੰਦਰਾ ਮਰਾ ਲਿਆ, ਓਨਾ ਚਿਰ ਨਹੀਂ ਖੁੱਲਣ ਦੇਣਾ ਜਿੰਨਾ ਚਿਰ ਮਤਦਾਨ ਨਹੀਂ ਹੁੰਦਾ। ਤੇ ਮਤਦਾਨ ਸੋਚ ਸਮਝ ਕੇ ਕਰਿਓ। ਇਹ ਬੜੀ ਵੱਡੀ ਲਹਿਰ ਹੈ। ਆਪਾਂ ਆਪਣੇ ਉਹਨਾਂ ਯੋਧਿਆਂ ਨੂੰ ਯਾਦ ਕਰਾਉਣਾ ਜਿਨ੍ਹਾਂ ਨੇ ਸਾਡੀ ਵਿਗੜੀ ਸਵਾਰਨ ਦਾ ਯਤਨ ਕੀਤਾ ਹੈ ਤੇ ਫਿਰ ਕਰਨਾ ਹੈ। ਸੋ ਇੰਨੀਆਂ ਬੇਨਤੀਆਂ ਨਾਲ ਮੈਂ ਆਪ ਸਭ ਦਾ ਧੰਨਵਾਦ ਕਰਦਾ ਹੋਇਆ ਬਾਪੂ ਜੀ ਨੂੰ ਤੇ ਉਹਨਾਂ ਦੇ ਸਾਰੇ ਬੀਬੀ ਸਤਿਕਾਰਯੋਗ ਸਾਡੀ ਬੀਬੀ ਖਾਲੜਾ ਜੀ ਤੇ ਇਹਨਾਂ ਸਾਰਿਆਂ ਨੂੰ ਮੈਂ ਜੀਓ ਆਨਾ ਆਨਾ, ਕਿਉਂਕਿ ਮਾਝੇ ਦੀ ਧਰਤੀ ਤੇ ਤਕਰੀਬਨ ਸਾਰਾ ਮਾਝਾ ਹੈ, ਪਰ ਆਹ ਜਿਹੜਾ ਏਰੀਆ ਹੈ ਪਾਕਿਸਤਾਨ ਦੇ ਨਾਲ ਲੱਗਦਾ, ਜਿਹੜਾ ਲਹਿੰਦੇ ਪੰਜਾਬ ਨਾਲ ਲੱਗਦਾ, ਇਹ ਬਹੁਤ ਯੋਧਿਆਂ ਦਾ ਏਰੀਆ ਹੈ। ਸੋ ਇੱਥੇ ਆਉਣ ਤੇ ਮੈਂ ਆਪ ਸਭ ਨੂੰ ਜੀ ਆਇਆਂ ਆਖਦਾ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਚ ਚੌਂਹਠ ਹਜ਼ਾਰ ਕਰੋੜ ਦਾ ਇੱਕ ਪ੍ਰੋਜੈਕਟ ਵੱਡਾ ਹਸਪੀਟਲ ਲਿਆਂਦਾ ਹੈ ਉਹ ਬਰਨਾਲੇ ਦੇ ਵਿੱਚ, ਜਿਹਦੇ ਵਿੱਚ ਬਹੁਤ ਪੰਜਾਬ ਸਾਰੇ ਨੂੰ ਸਹੂਲਤਾਂ ਮਿਲਣੀਆਂ ਹੈ। ਔਰ ਇੱਕ ਤੁਹਾਡੀ ਮਾਝੇ ਤੋਂ ਜਿਹੜੀ ਮਾਲਵੇ ਤੋਂ ਮਾਝੇ ਨੂੰ ਟ੍ਰੇਨ ਜੋੜਦੀ ਹੈ, ਉਹ ਅੱਜ ਅੰਮ੍ਰਿਤਸਰ ਤੱਕ ਆਈ ਹੈ। ਪਰ ਅੱਗੇ ਜੇ ਤੁਸੀਂ ਇਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੇਵਾ ਦਾ ਮੌਕਾ ਦਿੰਦੇ ਹੋ ਤੇ ਸਾਡੀ ਕੋਸ਼ਿਸ਼ ਇਹ ਹੋਊਗੀ ਕਿ ਉਹ ਟ੍ਰੇਨ ਜਿੱਥੇ ਸਾਡਾ ਕਰਤਾਰਪੁਰ ਦਾ ਕੋਰੀਡੋਰ ਹੈ ਉੱਥੋਂ ਤੱਕ ਉਹ ਜਾਵੇ। ਜਿਹੜਾ ਵੀ ਮਾਲਵੇ ਦੇ ਵਿੱਚ ਉਹ ਟ੍ਰੇਨ ਤੇ ਬਹੂਗਾ, ਉਹ ਸਿੱਧਾ ਨਨਕਾਣਾ ਸਾਹਿਬ ਦੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਉੱਥੋਂ ਤੱਕ ਟ੍ਰੇਨ ਜਾਇਆ ਕਰੂਗੀ। ਸੋ ਇਹ ਚੀਜ਼ਾਂ ਜਿਹੜੀਆਂ ਤੁਹਾਨੂੰ ਮੈਨੂੰ ਨਹੀਂ ਲੱਗਦਾ ਕੋਈ ਵੀ ਐਮਪੀ ਕਰਕੇ ਦੇ ਸਕੂਗਾ। ਇਹ ਤੁਹਾਡਾ ਉਹ ਐਮਪੀ ਹੈ ਜਿਹਨੇ ਇਹ ਗੱਲ ਕਹੀ ਹੈ ਕਿ ਮੇਰੀ ਗ੍ਰਾਂਟ ਗੁਰੂ ਦੀ ਗੋਲਕ ਹੈ। ਸੋ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਆਪਣੇ ਤੇ ਪਰਾਏ ਦੀ ਪਰਖ ਕਰੀਏ। ਆਪਾਂ ਬਹੁਤ ਉੱਨੀ ਸੌ ਸੰਤਾਲੀ ਤੋਂ ਲੈ ਕੇ ਲੁੱਟੇ ਪੁੱਟੇ ਪਏ ਆ। ਸਾਨੂੰ ਜਿਹੜਾ ਵੀ ਲੀਡਰ ਆਉਂਦਾ ਝੂਠ ਬੋਲ ਕੇ ਸਾਨੂੰ ਮਗਰ ਪਿੱਛੇ ਪਾ ਕੇ ਤੇ ਦਿੱਲੀ ਕੋਲ ਗਹਿਣੇ ਪਾ ਆਉਂਦਾ। ਪੰਜ ਸਾਲ ਵਾਸਤੇ ਅਸੀਂ ਜੁੱਤੀਆਂ ਖਾਂਦੇ ਰਹਿੰਦੇ ਆ, ਧਰਨੇ ਮੁਜ਼ਾਹਰੇ ਕਰਦੇ ਰਹਿੰਦੇ ਆ। ਸਾਡੇ ਪੁੱਤ ਮਰ ਜਾਣ, ਸਾਡੀਆਂ ਧੀਆਂ ਦਾ ਕੋਈ ਚੁੰਨੀ ਲਾਹ ਕੇ ਲੈ ਜਾਏ, ਸਾਨੂੰ ਕੋਈ ਕਦੀ ਇਨਸਾਫ ਨਹੀਂ ਮਿਲਿਆ। ਸੋ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਜੇ ਤੁਸੀਂ ਅੱਜ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੇ ਉਹਦੇ ਸਾਥੀਆਂ ਨੂੰ ਵੋਟ ਪਾ ਕੇ ਬਾਹਰ ਕਢਾਉਂਦੇ ਹੋ, ਇੱਕ ਲਹਿਰ ਬਣਾ ਕੇ ਪਿੰਡ ਦੇ ਵਿੱਚ ਘਰ ਘਰ ਗਲੀ ਮੁਹੱਲੇ ਜਾ ਕੇ ਇੱਕ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਤੁਸੀਂ ਇਹ ਕੰਮ ਕਰਦੇ ਹੋ, ਤੇ ਮੈਂ ਸਮਝਦਾ ਕਿ ਤੁਹਾਡੀ ਵਿਗੜੀ ਸੁਧਾਰੀ ਜਾਊਗੀ। ਆਪਾਂ ਰੁੜੇ ਜਾਂਦੇ ਪੰਜਾਬ ਨੂੰ ਬਚਾ ਲਾਂਗੇ। ਅੱਜ ਅੱਸੀ ਪਰਸੈਂਟ ਸਾਡੇ ਪੰਜਾਬ ਦੇ ਨੌਜਵਾਨ ਬੱਚਾ ਪੈਦਾ ਕਰਨ ਦੀ ਸ਼ਕਤੀ ਗਵਾ ਚੁੱਕੇ ਹੈ। ਉਹ ਨਸ਼ੇ ਦੇ ਨਾਲ ਇਸ ਹੱਦ ਤੱਕ ਸਾਡੇ ਪੰਜਾਬ ਦੀ ਬਰਬਾਦੀ ਹੋ ਗਈ ਹੈ। ਬਹੁਤ ਜਿਹੜੇ ਪੜ੍ਹੇ ਲਿਖੇ ਨੌਜਵਾਨ ਉਹ ਵਿਦੇਸ਼ ਦੇ ਵਿੱਚ ਚਲ ਗਏ ਆ, ਬਾਕੀ ਵਿਦੇਸ਼ ਸਾਡੇ ਨੌਜਵਾਨ ਜਿਹੜੇ ਉਹ ਮੌਤ ਦੇ ਘਾਟ ਉਤਾਰੇ ਗਏ, ਕੁਛ ਗੈਂਗਸਟਰ ਕਹਿ ਕੇ ਮਾਰਤੇ ਆ, ਕਈਆਂ ਨੂੰ ਜੇਲ੍ਹ ਦੇ ਵਿੱਚ ਡੱਕ ਦਿੱਤਾ ਹੈ। ਇਹ ਉਹ ਪੰਜਾਬ ਨਹੀਂ ਜਿਹੜੇ ਪੰਜਾਬ ਦੇ ਤੁਸੀਂ ਵਾਰਸ ਹੋ। ਤੁਹਾਡਾ ਗ੍ਰੰਥ ਵੀ ਰੋਲਤਾ, ਤੁਹਾਡਾ ਪੰਥ ਵੀ ਰੋਲਤਾ, ਤੁਹਾਡੇ ਤਖਤ ਵੀ। ਹੁਣ ਤੁਸੀਂ ਮੈਨੂੰ ਦੱਸੋ, ਜਿੰਨੇ ਨੌਜਵਾਨ ਇੱਥੇ ਮੋਨੇ ਹੋ, ਜਿਹੜੀ ਕੌਮ ਕੋਲ ਤਖਤ ਹੁੰਦਾ ਹੈ, ਆਪਦਾ ਗ੍ਰੰਥ ਹੁੰਦਾ, ਆਪਦਾ ਪੰਥ ਹੁੰਦਾ, ਆਪਦਾ ਪਾਣੀ ਹੁੰਦਾ, ਆਪਦੀ ਬੋਲੀ ਹੁੰਦੀ, ਆਪਦੀ ਪਹਿਰਾਵਾ ਹੁੰਦਾ, ਆਪਣਾ ਸੱਭਿਆਚਾਰ ਹੁੰਦਾ, ਕਿ ਉਹ ਇੱਕ ਦੇਸ਼ ਨਹੀਂ ਹੁੰਦਾ? ਜੇ ਅੱਜ ਅਸੀਂ ਦੇਸ਼ ਨਾ ਹੁੰਦੇ ਤੇ ਸਾਡੇ ਤੇ ਕਦੀ ਵੀ ਇਹ ਗੋਲੀਆਂ ਨਾ ਚਲਾਉਂਦਾ। ਇਹਨੇ ਕਦੀ ਯੂਪੀ 'ਚ ਕਿਸੇ ਤੇ ਗੋਲੀਆਂ ਚਲਾਈਆਂ? ਯੂਪੀ 'ਚ ਕਦੀ ਬਾਈਬਲ ਦੀ, ਗੀਤਾ ਦੀ, ਕੁਰਾਨ ਦੀ ਬੇਅਦਬੀ ਹੋਈ ਹੈ? ਗੁਰੂ ਗ੍ਰੰਥ ਸਾਹਿਬ ਦੀ ਕਿਉਂ ਹੁੰਦੀ ਹੈ? ਸੋ ਸਾਡੀ ਇਹ ਮਨਸ਼ਾ ਨਹੀਂ ਕਿ ਉਹਨਾਂ ਦੀ ਕਿਸੇ ਦੀ ਬੇਅਦਬੀ ਹੋਵੇ। ਸਿੱਖ ਕਦੀ ਵੀ ਕਿਸੇ ਦੇ ਧਰਮ ਨੂੰ ਲੱਤਾਂ ਨਹੀਂ ਮਾਰਦਾ, ਪਰ ਸਿੱਖਾਂ ਦਾ ਗ੍ਰੰਥ ਹੀ ਕਿਉਂ ਰੋਜ਼ ਪਾੜਿਆ ਜਾਂਦਾ ਹੈ? ਕਦੀ ਇਹ ਮੰਥਨ ਕੀਤਾ ਆਪਾਂ? ਇਹ ਸਾਡੇ ਨਾਲ ਕੌਣ ਕਰ ਰਿਹਾ ਹੈ? ਤੇ ਇਹ ਅਸੀਂ ਵੋਟ ਦੀ ਤਾਕਤ ਵੀ ਉਹਨਾਂ ਲੋਕਾਂ ਨੂੰ ਦੇ ਰਹੇ ਹਾਂ। ਸੋ ਮੈਂ ਇਹ ਪਾਰਟੀ ਜਿਹੜੀ ਹੈ, ਜਿਹੜੀ ਤੁਹਾਡੇ ਕੋਲ ਅੱਜ ਆਈ ਹੈ, ਇਹ ਕਿਹਦੀ ਪਾਰਟੀ ਹੈ? ਇਹ ਅਕਾਲ ਤਖਤ ਸਾਹਿਬ ਤੋਂ ਪੈਦਾ ਹੋਈ ਹੈ, ਇਹਨੂੰ ਕੋਈ ਦਾਗ ਨਹੀਂ ਲੱਗਾ। ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਿੰਦਾ ਰੱਖੀ ਤੁਹਾਡੇ ਵਾਸਤੇ ਕਿ ਇਹ ਲੋਕ ਇਹ ਜਿਹੜੀਆਂ ਰਵਾਇਤੀ ਪਾਰਟੀਆਂ ਦੇ ਵਿੱਚ ਐਸਸੀ ਤੇ ਬੀਸੀ ਵਿੰਗ ਬਣੇ ਆ, ਉਹ ਕਾਹਦੇ ਵਾਸਤੇ ਬਣੇ ਆ? ਕਿ ਸਾਡੇ 'ਚ ਵੰਡੀਆਂ ਪੈ ਜਾਣ ਜਾਤਾਂ ਪਾਤਾਂ ਦੇ ਨਾਂ ਤੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਕੋਈ ਵੀ ਐਸਸੀ ਬੀਸੀ ਵਿੰਗ ਨਹੀਂ ਜੇਗਾ। ਇਹ ਤੁਹਾਡੀ ਆਪਣੀ ਖੇਤਰੀ ਪਾਰਟੀ ਹੈ ਤੇ ਧਾਰਮਿਕ ਮੀਰੀ ਤੇ ਪੀਰੀ ਦੀ ਤਰਜਮਾਨੀ ਕਰਦੀ ਹੈ, ਇੱਕ ਪੰਗਤ ਤੇ ਇੱਕ ਸੰਗਤ ਦੀ ਤਰਜਮਾਨੀ ਕਰਦੀ ਹੈ। ਕਦੀ ਵੀ ਤੁਸੀਂ ਸਰਦਾਰ ਮਾਨ ਕੋਲ ਲਾਈਫ ਸਟਾਈਲ ਨਹੀਂ ਵੇਖਿਆ ਹੋਊਗਾ, ਉਹਨਾਂ ਦੇ ਕੋਲ ਗਨਮੈਨ ਨਹੀਂ ਹੋਣਗੇ। ਜੇ ਸਾਨੂੰ ਮਿਲੇ ਵੀ ਆ ਤੇ ਗੱਡੀਆਂ ਜਿਪਸ ਜਿਪਸੀਆਂ ਜਿਹੜੀਆਂ ਉੱਥੇ ਗਲ ਗਈਆਂ ਆ ਸਾਰੇ। ਜੇ ਤੁਸੀਂ ਜਾਂਦੇ ਹੋ, ਇੱਕ ਮਿੰਟ ਚੁੱਪ ਕਰ ਦਿਓ ਜੀ, ਜੇ ਤੁਸੀਂ ਜਾਂਦੇ ਹੋ ਤੇ ਫਤਿਹਗੜ੍ਹ ਸਾਹਿਬ ਜਾ ਕੇ ਕਿਤੇ ਵੇਖ ਆਇਓ ਵੀ ਤੁਹਾਡੇ ਕੋਲ ਜਿਹੜਾ ਤੁਹਾਡਾ ਸਿੱਖਾਂ ਦਾ ਲੀਡਰ ਹੈ, ਉਹਦੇ ਕੋਲ ਲਾਈਫ ਸਟਾਈਲ ਹੈਗਾ ਕੋਈ? ਜਦੋਂ ਉਹਨੂੰ ਕੋਈ ਪੱਤਰਕਾਰ ਪੁੱਛਦਾ ਹੈ ਕਿ ਤੁਹਾਡੇ ਕੋਲ ਗਨਮੈਨ ਕਿਉਂ ਨਹੀਂ ਹੈਗੇ ਜੀ, ਤੁਹਾਨੂੰ ਕਿਸੇ ਤੋਂ ਖਤਰਾ ਨਹੀਂ? ਉਹ ਕਹਿੰਦਾ ਕਿ ਸਿੱਖਾਂ ਤੋਂ ਖਤਰਾ ਮੈਨੂੰ? ਖਤਰਾ ਤਾਂ ਚੋਰਾਂ ਨੂੰ ਹੁੰਦਾ, ਮੈਂ ਕੋਈ ਚੋਰ ਹਾਂ? ਮੈਂ ਤਾਂ ਸਿੱਖਾਂ ਦਾ ਲੀਡਰ ਹਾਂ। ਤੇ ਨਾ ਉਹਦੇ ਕੋਲ ਕਿਲੇ ਦੀ ਕੰਧ ਹੈਗੀ ਆ। ਜਦੋਂ ਕਿਤੇ ਜਾਓਗੇ ਫਤਿਹਗੜ੍ਹ ਸਾਹਿਬ ਵੇਖ ਆਇਓ। ਸੋ ਉਹ ਲੀਡਰ ਤੁਹਾਡੇ ਤੋਂ ਆਸ ਕਰਦਾ ਹੈ ਕਿ ਜੇ ਤੁਸੀਂ ਮੈਨੂੰ ਤਾਕਤ ਦਓਗੇ। ਹੁਣ ਸਾਰੇ ਲੋਕ ਇਹ ਸੋਚਦੇ ਆ ਕਿ ਦੂਜੀਆਂ ਰਵਾਇਤੀ ਪਾਰਟੀਆਂ ਨੂੰ ਇਹ ਪਾਰਟੀ ਆਈ ਹੈ, ਵੋਟ ਮੰਗਣ ਆਈ ਹੈ ਤੇ ਸਾਡੇ ਮਰਜ਼ੀ ਬਣੂ ਤੇ ਦੇ ਦਾਂਗੇ, ਨਹੀਂ ਮਰਜ਼ੀ ਬਣੂ ਨਾ ਪਾਵਾਂਗੇ। ਇਹ ਨਹੀਂ ਗਾ, ਤੁਸੀਂ ਨਾ ਵੋਟ ਦਿਓਗੇ। ਅੱਜ ਵੋਟ ਇਸ ਕਰਕੇ ਦੇਣੀ ਜ਼ਰੂਰੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਬਾਹਰ ਕਢਾਉਣਾ ਹੈ। ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਸਾਹਿਬ ਨੂੰ ਵੋਟ ਜੇ ਦਿਓਗੇ ਤੇ ਤੁਹਾਡਾ ਕੰਮ ਕਰੂਗਾ, ਨਹੀਂ ਦਿਓਗੇ ਤੇ ਕੋਈ ਗੱਲ ਨਹੀਂ, ਫਿਰ ਆਪਾਂ ਧੱਕੇ ਖਾਂਦੇ ਅੱਗੇ ਵੀ ਹੁਣ ਵੀ ਖਾਈ ਜਾਵਾਂਗੇ। ਤੇ ਜਿਹੜਾ ਤੁਸੀਂ ਸਮਾਂ ਹੈ, ਉਹ ਸਮਾਂ ਵਕਤ ਵਿਚਾਰੇ ਸੋ ਬੰਦਾ ਹੋਵੇ। ਅੱਜ ਸਾਨੂੰ ਵਕਤ ਵਿਚਾਰਨ ਦੀ ਲੋੜ ਹੈ। ਜੇ ਤੁਸੀਂ ਆਪਣੀ ਸਿਆਸਤ ਨਾ ਸਿਰਜੀ ਤੇ ਆਉਣ ਵਾਲੇ ਸਮੇਂ 'ਚ ਤੁਹਾਡੇ ਬੱਚਿਆਂ ਨੇ ਤੁਹਾਡੇ ਤੋਂ ਇਹ ਸਵਾਲ ਪੁੱਛਣੇ ਆ ਕਿ ਜਿੱਦਣ ਗ੍ਰੰਥ ਰੂੜੀਆਂ ਤੇ ਰੋਲਿਆ ਸੀ, ਤੁਸੀਂ ਕਿਹੜੀ ਪਾਰਟੀ ਨਾਲ ਤੁਰੇ ਸੀ? ਜਿੱਦਣ ਤੁਹਾਡਾ ਡਿਬੜੂਗੜ੍ਹ ਪ੍ਰਚਾਰ ਕਰਦੇ ਸਿੰਘਾਂ ਨੂੰ ਡਿਬੜੂਗੜ੍ਹ ਦੀ ਜੇਲ੍ਹ 'ਚ ਦੇਤਾ ਸੀ, ਉਦੋਂ ਤੁਸੀਂ ਕਿਹੜੀ ਪਾਰਟੀ ਨਾਲ ਤੁਰੇ ਸੀ? ਜਿੱਦਣ ਬਗੈਰ ਮੰਗਿਆ ਸਰਸੇ ਵਾਲੇ ਰਾਮ ਰਹੀਮ ਨੂੰ ਮਾਫੀਆਂ ਦਿੱਤੀਆਂ ਗਈਆਂ, ਤੁਸੀਂ ਕਿੱਥੇ ਤੁਰੇ ਸੀ? ਜਿੱਦਣ ਤਿੰਨ ਸੌ ਅਠਾਈ ਸਰੂਪ ਨਹੀਂ ਸਿੱਖਾਂ ਦੇ ਲੱਭੇ, ਉਦਣ ਤੁਸੀਂ ਕਿੱਥੇ ਤੁਰੇ ਸੀ? ਜਿੱਦਣ ਤੁਹਾਡੇ ਬੱਤੀ ਬੱਤੀ ਪੈਂਤੀ ਪੈਂਤੀ ਸਾਲਾਂ ਤੋਂ ਸਿੰਘ ਅੰਦਰੇ ਗਲ ਗਏ, ਉਹਨਾਂ ਨੂੰ ਕਿਤੇ ਇਹਨਾਂ ਨੇ ਛੱਡਿਆ ਨਹੀਂ, ਉਦਣ ਤੁਸੀਂ ਕਿੱਥੇ ਤੁਰੇ? ਸਾਡੇ ਕੋਲ ਕੋਈ ਜਵਾਬ ਹੈਗਾ? ਨਾ, ਸਾਡੇ ਕੋਲ ਕੋਈ ਜਵਾਬ ਨਹੀਂ। ਮੈਂ ਤੁਹਾਨੂੰ ਇਹ ਕਹਿਣਾ ਕਿ ਤੁਹਾਡੇ ਘਰਾਂ ਤੋਂ ਕੀਮਤੀ ਵੋਟ ਇਹ ਮਤਦਾਨ ਕਰਨਾ, ਇਹਨੂੰ ਇੰਨਾ ਸਸਤਾ ਨਾ ਸਮਝਿਓ ਕਿ ਅਸੀਂ ਕੋਈ ਨਹੀਂ ਗਏ। ਹੁਣ ਜਿਹਨੇ ਪੰਜ ਸਾਲ ਹੁਣ ਜਿਹਨੇ ਮਤਦਾਨ ਕਰਤਾ, ਪਤਾ ਨਹੀਂ ਉਹਦੇ ਅਗਲੇ ਪੰਜ ਸਾਲ ਆਉਣੇ ਵੀ ਆ ਕਿ ਨਹੀਂ। ਕਈਆਂ ਨੂੰ ਨਸ਼ੇ ਨਾਲ ਮਾਰ ਦੇਣਾ, ਕਈਆਂ ਨੂੰ ਅਟੈਕ ਨਾਲ ਮਾਰ ਦੇਣਾ, ਕਈਆਂ ਨੇ ਕਰੋਨਾ ਨਾਲ ਮਰ ਜਾਣਾ। ਇਹ ਗੌਰਮੈਂਟ ਨੇ ਪੰਜਾਬ ਦੇ ਵਿੱਚ ਨੌਜਵਾਨ ਖਤਮ ਕਰ ਦੇਣੇ। ਜੇ ਤੁਹਾਨੂੰ ਮੌਕਾ ਮਿਲਿਆ ਹੈ ਤੇ ਇਤਿਹਾਸ ਨੂੰ ਸਿਰਜੋ, ਆਪਣਾ ਮਤਦਾਨ ਗੁਰੂ ਤੋਂ ਪੁੱਛੋ ਕਿੱਥੇ ਕਰੀਏ। ਸੋ ਅੱਜ ਰਵਾਇਤੀ ਪਾਰਟੀਆਂ ਨੇ ਤੁਹਾਨੂੰ ਢੱਠੀ ਦੇ ਕੰਢੇ ਤੇ ਲਿਆਂਦਾ ਹੈ। ਮੈਂ ਕਹਿੰਦਾ ਕਿ ਗਲੀਆਂ ਨਾਲਿਆਂ ਦੀ ਸਿਆਸਤ ਚੋਂ ਬਾਹਰ ਨਿਕਲ ਕੇ ਆਓ ਆਪਾਂ ਪੰਜਾਬ ਦੇ ਵਿੱਚ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਤਕੜਾ ਕਰੀਏ, ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲੈ ਕੇ ਆਈਏ। ਇੰਨੀਆਂ ਬੇਨਤੀਆਂ ਨਾਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।